ਵੇ ਭਲਿਆ ਲੋਕਾ ਰਿੜ੍ਹੀ ਰਿੜ੍ਹੀ, ਅੱਜ ਬੇਬੇ ਜੀ ਨਾਲ ਜੰਗ ਛਿੜੀ। ਵੇ ਭਲਿਆ ਲੋਕਾ ਰਿੜ੍ਹੀ ਰਿੜ੍ਹੀ, ਅੱਜ ਬੇਬੇ ਜੀ ਨਾਲ ਜੰਗ ਛਿੜੀ। ਮੇਰਾ ਸਬਰ ਪਿਆਲਾ ਟੁੱਟ ਗਿਆ, ਮੈਂ ਘੂਰ ਬਥੇਰੀ ਸਹਿ ਲਈ। ਹੁਣ ਕੱਢੀ ਭਾਈਆਂ ਦੀ ਗਾਲ੍ਹ, ਭਾਈਆਂ ਦੀ ਗਾਲ੍ਹ ਵੇ ਮੈਂ ਸੱਸ ਗੋਡਿਆਂ ਥੱਲੇ ਲੈ ਲਈ। ਹੁਣ ਕੱਢੀ ਭਾਈਆਂ ਦੀ ਗਾਲ੍ਹ, ਭਾਈਆਂ ਦੀ ਗਾਲ੍ਹ ਵੇ ਮੈਂ ਸੱਸ ਗੋਡਿਆਂ ਥੱਲੇ ਲੈ ਲਈ।
ਨੀ ਸਿਰ ਖਿੰਡੀਏ ਨੀ ਭੂਤਣੀਏ, ਕੀ ਕਰਤਾ ਕਾਰਾ ਊਤਣੀਏ। ਹਾਏ ਸਿਰ ਖਿੰਡੀਏ ਨੀ ਭੂਤਣੀਏ, ਕੀ ਕਰਤਾ ਕਾਰਾ ਊਤਣੀਏ। ਹੁਣ ਖਸਮ ਪਤੰਦਰ ਕੋਲ ਬਥਾੜਾ ਢਿੱਲਾ ਜਿਹਾ ਕਰ ਖੜ੍ਹ ਗਈ। ਤੈਨੂੰ ਦੇਵਾਂ ਕਸਾਈਆਂ ਦੇ, ਕਸਾਈਆਂ ਦੇ, ਨੀ ਤੂੰ ਬਹੁਤਾ ਹੀ ਸਿਰ ਚੜ੍ਹ ਗਈ। ਤੈਨੂੰ ਦੇਵਾਂ ਕਸਾਈਆਂ ਦੇ, ਨੀ ਤੂੰ ਬਹੁਤਾ ਹੀ ਸਿਰ ਚੜ੍ਹ ਗਈ।
ਮੈਨੂੰ ਕਹਿੰਦੀ ਤੂੰ ਕਲਜੋਗਣ ਸਾਡੇ ਪੱਲੇ ਮੜ੍ਹ ਦਿੱਤੀ। ਮੈਂ ਗੁੱਸੇ ਦੇ ਨਾਲ ਚੱਕ ਕੇ ਕੜਛੀ ਠਾਹ ਮੌਰਾਂ ਤੇ ਜੜ ਦਿੱਤੀ। ਮੈਨੂੰ ਕਿਹਾ ਭਰਾ ਮੈਂ ਪਿੱਟਣੀ ਐ, ਹੁਣ ਤੂੰ ਇਸ ਘਰ ਵਿੱਚ ਰਹਿ ਲਈਂ। ਉਹਨੇ ਕੱਢੀ ਭਾਈਆਂ ਦੀ ਗਾਲ੍ਹ, ਭਾਈਆਂ ਦੀ ਗਾਲ੍ਹ ਵੇ ਮੈਂ ਸੱਸ ਗੋਡਿਆਂ ਥੱਲੇ ਲੈ ਲਈ। ਉਹਨੇ ਕੱਢੀ ਭਾਈਆਂ ਦੀ ਗਾਲ੍ਹ, ਭਾਈਆਂ ਦੀ ਗਾਲ੍ਹ ਵੇ ਮੈਂ ਸੱਸ ਗੋਡਿਆਂ ਥੱਲੇ ਲੈ ਲਈ।
ਇੱਕ ਬੁੜ੍ਹੀ ਦਮੇ ਦੀ ਭੰਨੀ ਨੀ ਤੂੰ ਹੋਰ ਕਲੱਸ਼ਣੀ ਪੇਸ਼ ਪਈ। ਹੁਣ ਕੀਤਾ ਬਣੂ ਚੜੇਲੇ ਨੀ ਘੁੱਟ ਲਾ ਲੈਣ ਦੇ ਫੇਰ ਸਹੀ। 2.5 ਮਣ ਦੀ ਪੰਜ ਛਟਾਂਕੀ ਬੁੜ੍ਹੀ ਦੀ ਹਿੱਕ ਤੇ ਧਰ ਗਈ। ਤੈਨੂੰ ਦੇਵਾਂ ਕਸਾਈਆਂ ਦੇ, ਕਸਾਈਆਂ ਦੇ, ਨੀ ਤੂੰ ਬਹੁਤਾ ਹੀ ਸਿਰ ਚੜ੍ਹ ਗਈ। ਤੈਨੂੰ ਦੇਵਾਂ ਕਸਾਈਆਂ ਦੇ, ਨੀ ਤੂੰ ਬਹੁਤਾ ਹੀ ਸਿਰ ਚੜ੍ਹ ਗਈ।
ਕਿਉਂ?
ਤੈਨੂੰ ਕਹਿੰਦੀ, ਚੱਲ ਕੱਟ ਦੇ ਇਹਨੂੰ ਬਸ ਫਿਰ।
ਨਾ ਬਸ।
ਕਈ ਵਾਰੀ ਯਾਦ ਨਹੀਂ ਹੁੰਦਾ। ਹਾਂ।
ਲਓ ਜੀ, ਅਗਲਾ ਗੀਤ।
ਜਿਹੜਾ ਆਉਂਦਾ ਉਹ ਬਾਈ।
ਵਾਹ ਜੀ ਵਾਹ, ਬਾਈ ਜੀ ਤਾੜੀਆਂ
ਮਾਰਦੇ ਸਾਰੇ ਨੇ।
ਹਾਂ।